ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਪੰਜਾਬੀ ਵਿਰਸਾ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਸੋ ਅੱਜ ਤੁਹਾਨੂੰ ਇਸ ਬਲੌਗ ਵਿੱਚ ਸ਼ਹੀਦ ਦੇ ਆਜਮਾ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ ਦਿਖਾਉਣ ਲੱਗਾ ਸੋ ਬਲੈ ਸੋ ਬਲੌਗ ਨੂੰ ਹੈਂਡ ਤੱਕ ਕਰ ਜਰੂਰ ਦੇਖਣਾ ਤੇ ਲਾਈਕ ਸ਼ੇਅਰ ਵੀ ਜਰੂਰ ਕਰਨਾ ਜੀ ਸੋ ਅੱਜ ਤੁਹਾਨੂੰ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ ਦਿਖਾਉਣਾ ਸੋ ਚਲੋ ਫਿਰ ਚੱਲਦੇ ਆਂ ਭਗਤ ਸਿੰਘ ਦਾ ਜੱਦੀ ਘਰ ਦੇਖਣ ਲਓ ਜੀ ਆਪਾਂ ਪਹੁੰਚ ਗਏ ਆਂ ਘਟ ਘਟ ਕਲਾਂ ਬਿਖੇ ਇਧਰਲੇ ਪਾਸੇ ਹਿੰਗਾ ਜੀ ਸ਼ਹਿਰ ਨਵਾਂ ਸ਼ਹਿਰ ਤੇ ਇਧਰਲੇ ਪਾਸੇ ਹਿੰਗਾ ਸ਼ਹਿਰ ਫਗਵਾੜਾ ਸੋ ਇਹ ਪਿੰਡ ਫਗਵਾੜਾ ਨਵਾਂ ਸ਼ਹਿਰ ਉਪਰਸਤਤਾ ਇੱਥੇ ਕੋਈ ਬੋਰਡ ਵੀ ਲੱਗਿਆ ਹੋਇਆ ਜਿਹਦੇ ਉੱਪਰ ਲਿਖਿਆ ਆ ਸ਼ਹੀਦ ਦੇਜਮਰ ਸਰਦਾਰ ਭਗਤ ਸਿੰਘ ਦਾ ਜਦੀ ਘਰ ਸੋ ਤੁਸੀਂ ਜੇ ਨਵਾਂ ਸ਼ਹਿਰ ਵੱਲ ਆਵਾਂ ਤਾਂ ਖੱਬੇ ਹੱਥ ਮੋੜਨਾ ਤੇ ਇੱਕ ਸਾਹਮਣੇ ਬੋਰਡ ਹੋਰ ਵੀ ਲੱਗਿਆ ਹੋਇਆ ਉਹ ਵੀ ਤੁਹਾਨੂੰ ਦਿਖਾਉਂਦੇ ਆਂ ਉਹਦੇ ਉੱਪਰ ਵੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਮਾਰਗਲ ਲਿਖਿਆ ਹੋਇਆ ਤੇ ਇੱਕ ਤੀਰ ਦਾ ਨਿਸ਼ਾਨ ਬਾਹਰ ਹੋਇਆ ਸੋ ਤੁਸੀਂ ਇੱਧਰਲੇ ਪਾਸੇ ਮੋੜਨਾ ਸੋ ਅਸੀਂ ਵੀ ਅਸੀਂ ਵੀ ਇੱਥੇ ਬਸ ਨੂੰ ਮੋੜ ਪਏ ਤੇ ਇਹ ਸੜਕ ਦੇ ਨਾਲ-ਨਾਲ ਇੱਕ ਬਹੁਤ ਹੀ ਖੂਬਸੂਰਤ ਗਵਰਨਮੈਂਟ ਨੇ ਪਾਰਕ ਬਣਾਈ ਹੋਈ ਆ ਸੋ ਇੱਥੋਂ ਘਟ ਘਟ ਕਿਲਾ 1.5 ਕਿਲੋਮੀਟਰ ਦੇ ਫਾਸਲੇ ਤੇ ਆ ਦੱਸ ਰਹੇ ਹਾਂ ਕਿ ਇੱਥੇ ਜਿਹੜਾ ਘਰ ਆ ਜੱਦੀ ਘਰ ਆ ਬਸ ਸੀਰਪ੍ਰਖ ਸਿੰਘ ਜੀ ਦੀ ਜੀ ਆ ਉਦੇ ਬੱਚੇ ਉਹਦੇ ਦੀ ਪ੍ਰਾਤਨ ਬਸਤਾ ਉਹਨਾਂ ਦੀ ਸੰਭ ਰੱਖਿਆ ਹੋਈਆਂ ਨੇ ਜੋ ਉਹ ਬਰਤ ਦੇ ਹੁੰਦੇ ਵੀ ਤੇ ਜਿਹੜਾ ਘਰ ਆ ਉਹ ਵੀ ਇੰਸ਼ੋਰੀਆਂ ਇੱਟਾਂ ਦਾ ਬਣਿਆ ਹੋਇਆ ਸੋ ਚਲੋ ਆਪਾਂ ਚੱਲ ਕੇ ਦੇਖਦੇ ਆ ਕਿ ਕੀ ਕੀ ਉੱਥੇ ਮੌਜੂਦ ਹੈ ਸੋ ਸਾਮਨਿਆਗੀ ਰੇਲਵੇ ਕ੍ਰੋਸਿੰਗ ਇਸ ਪਿੰਡ ਵਿੱਚੋਂ ਪ੍ਰੇਰਬੋ ਜੀ ਦਾ ਲੈ ਲੰਘਦਾ ਹੀ ਆ ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਲੈ ਲੰਘਦੀ ਸਾਰ ਇੱਕ ਚਰਸਤਾ ਆਉਂਦਾ ਇੱਥੇ ਬੋਰਡ ਵੀ ਲੱਗਾ ਹੋਇਆ ਤੁਸੀਂ ਸੱਜੇ ਹੱਥ ਨੂੰ ਮੁੜ ਪੈਣਾ ਜਿੱਧਰ ਨੂੰ ਸੀਯਦ ਭਗਤ ਸਿੰਘ ਜੀ ਦਾ ਜੱਦੀ ਘਰ ਲਿਖਿਆ ਹੋਇਆ ਸੋ ਅਸੀਂ ਵੀ ਉਧਰੋਂ ਮੁੜ ਪਏ ਸੱਜੇ ਹੱਥ ਤੇ ਸਾਹਮਣੇ ਹੀ ਸਿੱਧੇ ਆਜੂ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਾਰਾ ਸੋ ਜ਼ਮਣੇ ਹੀ ਦਿਖਾਈ ਦੇਉਂਦਾ ਤੇ ਇੱਥੇ ਗੱਡੀਆਂ ਵਾਲੇ ਵੀ ਖੜੇ ਨੇ ਜੋ ਕਿ ਇਸ ਘਰ ਨੂੰ ਦੇਖਣ ਵਾਸਤੇ ਪਹੁੰਚੇ ਹੋਏ ਨੇ ਬਹੁਤ ਦੂਰੋਂ ਦੂਰੋਂ ਇੱਥੇ ਲੋਕ ਇਸ ਘਰ ਨੂੰ ਦੇਖਣ ਲਈ ਪਹੁੰਚਦੇ ਨੇ ਇਸ ਬੋਰਡ ਉੱਤੇ ਵੀ ਲਿਖਿਆ ਹੈ ਕਿ ਇਹ ਸਹੀ ਜੇ ਆਜ ਮਹ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਾਰਾ ਸੋ ਅਜੋ ਤੁਹਾਨੂੰ ਉਨੰਤਰੋਂ ਦਰਸ਼ਨ ਕਰਾਉਂਦੇ ਆ ਇਸ ਘਰ ਦੇ ਸੋਇ ਪੇ ਬੋਰਡ ਲਗਾਇਆ ਇਹਦੇ ਉੱਪਰ ਵੀ ਲਗਾਇਆ ਸੀ ਤੇ ਆਜਮ ਸਰਦਾਰ ਕੌਸ਼ ਸਿੰਘ ਦਾ ਜਿੱਦੀ ਘਰ ਤੇ ਥੱਲੇ ਟਾਈਮ ਵੀ ਲਗਾਇਆ ਵੀ ਕਿੰਨੇ ਤੋਂ ਕਿੰਨੇ ਵਜੇ ਇਹ ਖੁੱਲਦਾ ਤੇ ਨਾ ਜੀ ਇਸ ਘਰ ਦਾ ਮੇਨ ਗੇਟ ਦੇਖੋ ਕਿੰਨਾ ਹੀ ਖੂਬਸੂਰਤ ਇਹ ਘਰ ਬਣਿਆ ਹੋਇਆ ਚੌੜੀਆਂ ਇੱਟਾਂ ਦੇ ਸਾਰੇ ਘਰ ਐਸੇ ਬਣਿਆ ਹੋਇਆ ਤੇ ਲੱਕੜ ਦੇ ਨੂੰ ਦਰਵਾਜ਼ੇ ਲੱਗੇ ਹੋਏ ਨੇ ਜੋ ਕੋ ਪੁਰਾਣੇ ਟਾਈਮ ਦੇ ਮੌਜੂਦ ਨੇ ਤੇ ਘੇਟਾਂ ਦੇ ਘੌਣੇ ਵਾਸੇ ਆਲੇ ਵੀ ਲੱਗੇ ਹੋਏ ਨੇ ਬਣੇ ਹੋਏ ਨੇ ਸੋ ਅੰਦਰ ਲੰਘਦੇ ਸਾਰੇ ਕਹੋਰ ਬੋਰਡ ਲੱਗਾ ਹੋਇਆ ਜਿਹਦੇ ਉੱਤੇ ਲਿਖਿਆ ਜੱਦੀ ਘਰ ਅਸੀਂ ਦੇ ਆਜਮ ਤੌਹ ਸਿੰਘ ਸੋ ਅੰਦਰ ਵੱਢਦੇ ਸਾਰੇ ਸਾਹਮਣੇ ਹੀ ਕੁ ਨਜ਼ਾਰਾ ਆਉਂਦਾ ਜੋ ਪ੍ਰਾਤਨ ਖੂਆ ਤੇ ਇਹਦੇ ਨਾਲ ਹੀ ਉੱਪਰ ਕਿਬਾਰਾਂ ਦੇ ਚੜ੍ਹਨ ਵਾਸਤੇ ਪੌੜੀਆਂ ਬਣੀਆਂ ਹੋਈਆਂ ਨੇ ਪਰ ਪਰੋਂ ਜਿੰਦਾ ਲੱਗਾ ਹੈ ਪੌੜੀਆਂ 'ਚ ਉੱਪਰ ਨਹੀਂ ਕੋਈ ਜਾ ਸਕਦਾ ਉਹ ਪੌੜੀਆਂ ਦੇ ਨਾਲ ਹੀ ਇੱਕ ਕਮਰਾ ਬਣਿਆ ਹੋਇਆ ਜਿਹਦੇ ਵਿੱਚ ਇੱਕ ਪ੍ਰਾਤਨ ਮੰਜਾ ਪਿਆ ਜਿਹਦੇ ਉੱਤੇ ਭਉ ਸਿੰਘ ਜੀ ਬੈਠਦੇ ਹੋਣਗੇ ਪੈਂਦੇ ਹੋਣਗੇ ਸੋਹ ਪ੍ਰਾਤਨ ਪਲੰਗ ਵੀ ਇੱਥੇ ਮੌਜੂਦ ਆ ਤੇ ਇੱਕ ਕਨਾਲੀ ਹੋਰ ਕਮਰਾ ਬਣਿਆ ਹੋਇਆ ਜਿਹਦੇ ਵਿੱਚ ਇੱਕ ਮੇਜ਼ ਕੁਰਸੀ ਪਿਆ ਤੇ ਹੋਰ ਕਈ ਪ੍ਰਾਤਨ ਚੀਜ਼ਾਂ ਵੀ ਇੱਥੇ ਪਈਆਂ ਨੇ ਸੋ ਦੇ ਨਾਲ ਇੱਕ ਖੁੱਲਾ ਕਮਰਾ ਬਣਿਆ ਹੋਇਆ ਜਿਵੇਂ ਮੂਹਰੇ ਜਾਲੀ ਹੋਇਆ ਦਰਵਾਜ਼ਾ ਲੱਗਿਆ ਹੈ ਇਹਦੇ ਅੰਦਰ ਇੱਕ ਪ੍ਰਾਚਨ ਚੱਕੀ ਪਈ ਆ ਜਿਹਦੇ ਨਾਲ ਉਹ ਸਮੇਂ ਆਟਾ ਪੀਂਦੇ ਹੁੰਦੇ ਸੋ ਇੱਕ ਖੁੱਲੇ ਜਿਹੇ ਕਮਰੇ ਵਿੱਚ ਇਹ ਚੱਕੀ ਮੌਜੂਦ ਆ ਉੱਪਰ ਕੜੀਆਂ ਵਾਲੀਆਂ ਵਾਲੀਆਂ ਛੱਤਾਂ ਤੇ ਪ੍ਰਾਤਨ ਪੁਰਾਣੇ ਬੋਲਿਆਂ ਦੀ ਫੀਟਿੰਗ ਇੱਥੇ ਕੀਤੀ ਹੋਈ ਆ ਤੇ ਉਹਦੇ ਨਾਲ ਇੱਕ ਹੋਰ ਕਮਰਾ ਬਣਿਆ ਹੋਇਆ ਜਿਹਦੇ ਵਿੱਚ ਪੁਰਾਣਾ ਸੰਦੂਕ ਪਿਆ ਇੱਕ ਮੰਜੀ ਪਈਆ ਕੰਗਣੀ ਵਾਲੇ ਗਲਾਸ ਪਏ ਨੇ ਕੋਲਿਆਂ ਵਾਲੀ ਪ੍ਰੈਸ ਪਈ ਇੱਕ ਇੱਕ ਟੇਬਲ ਪੈਨਪੱਖਾ ਪਿਆ ਜੋ ਬਹੁਤ ਹੀ ਪੁਰਾਣਾ ਦਵਾਈ ਦਿੰਦਾ ਸੋਹੇ ਬਾਂਦੇ ਵੀ ਉਸ ਸਮੇਂ ਦੇ ਨਾ ਤਾਂ ਉਹ ਵੀ ਉਸ ਸਮੇਂ ਕਾ ਹਸਣੇ ਨਹੀਂ ਵਰਤਦੇ ਹੋਣਗੇ ਇਹਦੇ ਨਾਲ ਇੱਕ ਹੋਰ ਬਰਾਂਡਾ ਬਣਿਆ ਹੋਇਆ ਹੈ ਬਰਾਂਡੇ ਦੇ ਵਿੱਚ ਪੁਰਾਣੇ ਜਿੱਲੇ ਬਣੇ ਹੋਏ ਨੇ ਤਿਆਲੇ ਬਣੇ ਹੋਏ ਨੇ ਤੇ ਸਾਹਮਣੇ ਇੱਕ ਹੋਰ ਕਮਰਾ ਬਣਿਆ ਹੋਇਆ ਜੀ ਦੇ ਵਿੱਚ ਸਰਵਾਰ ਭਗਤ ਸਿੰਘ ਜੀ ਦੀ ਫੋਟੋ ਮੌਜੂਦ ਆ ਤੇ ਕੁਛ ਛੋਟੀ ਮੰਜੀ ਪਈ ਆ ਇੱਕ ਚਰਖਾ ਪਿਆ ਤੇ ਗੜਬੀਆਂ ਪਈਆਂ ਪੱਤਕੀਆਂ ਤੇ ਹੋਰ ਬਹੁਤ ਸਾਰੇ ਭਾਂਡੇ ਇੱਕ ਬਾੜਟੀ ਪਈ ਹੈ ਲੋਹੇ ਦੀ ਹੋਰ ਬਹੁਤ ਸਾਰੇ ਭਾਂਡੇ ਇੱਥੇ ਮੌਜੂਦ ਨੇ ਜੋ ਸਮੇਂ ਹੋ ਬਰਤੇ ਹੋਣਗੇ 100 ਡਰੰਕ ਵੀ ਪਏ ਨੇ ਲੋਹੇ ਦੇ ਬਣੇ ਹੋਏ ਡਰੰਕ ਪਏ ਨੇ ਤੇ ਇੱਕ ਸਾਹਮਣੇ ਹੋਰ ਕਮਰਾ ਬਣਿਆ ਹੋਇਆ ਉੱਪਰ ਬੱਲੀਆਂ ਸ਼ਕਤਾਂ ਇਹਦੇ ਵਿੱਚ ਵੀ ਪ੍ਰਾਤਨ ਭਾਂਡੇ ਮੌਜੂਦ ਨੇ ਜਿਵੇਂ ਪ੍ਰਾਤਨ ਗਾਗਰਾਂ ਇਹ ਪਟਾਲ ਦੇ ਥਾਲ ਮੂੜੇ ਤੇ ਆਪਣੇ ਛਾ ਲੈਣਾ ਤੇ ਲੋੜੇ ਦਾ ਤੇ ਹੋਰ ਬਹੁਤ ਸਾਰੇ ਭਾਂਡੇ ਇੱਥੇ ਪਏ ਨੇ ਜੋ ਅਲਮਾਰੀ ਦੇ ਵਿੱਚ ਸਿਆਗ ਰੱਖੇ ਹੋਏ ਨੇ ਤੇ ਇਧਰੇ ਪਾਸੇ ਹਜੇ ਕੋ ਹੁਣ ਦਿਖਾਉਣੀ ਹੈ ਇਧਰ ਇੱਕ ਖੁੱਲੀ ਜਗ੍ਹਾ ਪਈ ਹੈ ਇਹਨੂੰ ਵੇਰਾ ਜਾਂਦੇ ਹੋਣਗੇ ਵੇਰਾ ਇਹ ਇੱਥੇ ਸਾਰ ਸਵੈਯੋ ਦਾ ਬਹੁਤ ਧਿਆਨ ਰੱਖਿਆ ਗਿਆ ਫੁੱਲ ਬੂਟੇ ਵੀ ਬਹੁਤ ਵਧੀਆ ਲਾਏ ਨੇ ਇਹ ਇੱਕ ਸਾਹਮਣੇ ਖੂਹ ਆ ਜਿੱਥੋਂ ਉਸ ਸਮੇਂ ਪਾਣੀ ਭਰ ਕੇ ਪੀਂਦੇ ਹੋਣਗੇ ਤੇ ਉੱਪਰ ਪਾਣੀ ਲੱਗੀ ਹੋਈ ਆ ਆ ਦੇਖੋ ਜੀ ਇਹ ਪਾਣੀ ਲੱਗੀ ਆ ਡੋਲ ਨਾਲ ਖਿੱਚ ਕੇ ਪਾਣੀ ਉਸ ਤੋਂ ਉਸ ਸਮੇਂ ਕੱਢਦੇ ਹੋਣਗੇ ਬਾਟੀਆਂ ਨਾਲ ਸੋਈ ਪ੍ਰਾਤਨ ਖੂਹ ਵੀ ਮਜੂਰਾ ਇੱਥੇ ਇੱਕ ਸਾਹਮਣੇ ਗਵਰਨਮੈਂਟ ਨੇ ਖੂਬਸੂਰਤ ਪਾਰਕ ਵੀ ਬਣਾਈ ਹੋਈ ਆ ਜਿੱਥੇ ਹਰ ਸਮੇਂ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਸੋ ਇਹ ਦੇਖੋ ਜੀ ਬਹੁਤ ਹੀ ਖੂਬਸੂਰਤ ਘਰ ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ ਛੋਟੀਆਂ ਇੱਟਾਂ ਦਾ ਇੱਥੇ ਹੀ ਪਾਲ ਸਿੰਘ ਉਹਨੇ ਖੇਡਦੇ ਹੋਣਗੇ ਸੋ ਇਧਰਲੇ ਪਾਸੇ ਇੱਕ ਖੂਬਸੂਰਤ ਪਾਰਕਾ ਤੇ ਸਾਹਮਣੇ ਹਿਗਾਜੀ ਸ਼ਹੀਦ ਦੇ ਆਜਮ ਸਰਦਾਰ ਭਗਤ ਸਿੰਘ ਦਾ ਜੱਦੀ ਘਰ ਸੋ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਨਾ ਜੀ ਸੋ ਕੋਹ ਹੋਰ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗਾ ਉਹ ਤੱਕ ਲਈ ਸ਼ੁਕਰੀਆ ਧੰਨਵਾਦ